ਅੰਤਰਰਾਸ਼ਟਰੀ Sikh ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਨੇ ਸ਼੍ਰੋਮਣੀ ਕਮੇਟੀ ਦੀ ਭੂਮਿਕਾ ਨੂੰ ਲੈ ਕੇ ਕੁਝ ਵੱਡੇ ਸਵਾਲ ਖੜੇ ਕੀਤੇ ਹਨ ਕਿ ਸ਼੍ਰੋਮਣੀ ਕਮੇਟੀ ਜਥੇਦਾਰੀ ਸੰਸਥਾ ਨੂੰ ਪੰਥਕ ਪ੍ਰਵਾਨਗੀ ਦਵਾ ਕੇ Sarbat Khalsa ਦਾ ਭੋਗ ਪਾਉਣ ਦੀ ਤਿਆਰੀ ਵਿੱਚ ਹੈ। ਗਿਆਨੀ ਜਗਤਾਰ ਸਿੰਘ ਜਾਚਕ ਹੋਰਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਤੇ ਪੰਥ ਹਿਤਕਾਰੀ ਆਗੂਆਂ ਨੇ ਪੰਥ ਦੇ ਜਥੇਬੰਦਕ ਕੇਂਦਰ Akal Takht ਸਾਹਿਬ ਦੀ ਕਾਰਗੁਜ਼ਾਰੀ ਨੂੰ ਗੁਰਦੁਆਰਾ ਐਕਟ ਤੋਂ ਬਾਹਰ ਰੱਖਣ ਦੀ ਮਨਸ਼ਾ ਨਾਲ ਤਖਤਾਂ ਦੇ ਜਥੇਦਾਰ ਨਿਯੁਕਤ ਕੀਤੇ ਹੋਣਗੇ, ਕਿਉਂਕਿ ਐਕਟ ਵਿੱਚ ਬਾਕੀ ਗੁਰਦੁਆਰਿਆਂ ਵਾਂਗ Akal Takht ਨੂੰ ਕੇਵਲ ਇੱਕ ਗੁਰਦੁਆਰਾ ਮੰਨ ਕੇ ਹੈੱਡ ਮਿਨਿਸਟਰ ਤੇ ਮਿਨਿਸਟਰ ਦੇ ਅਹੁਦੇ ਸਥਾਪਿਤ ਕੀਤੇ ਗਏ ਹਨ। ਜਥੇਦਾਰ ਵੇਦਾਂਤੀ ਦੇ ਮੌਕੇ ਤੋਂ ਹੀ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ ਤੇ ਕਾਰਜ ਖੇਤਰ ਆਦਿ ਦੇ ਪੱਕੇ ਨਿਯਮ ਬਣਾਉਣ ਦੀ ਗੱਲ ਚੱਲਦੀ ਆ ਰਹੀ ਹੈ। ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਇਸ ਪੱਖੋਂ ਤਿਆਰ ਹੀ ਨਹੀਂ ਸੀ, ਪਰ ਜੇਕਰ ਹੁਣ ਪੰਥਕ ਦਬਾਅ ਅਧੀਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇਸ ਪੱਖੋਂ ਸੁਝਾਅ ਮੰਗੇ ਹਨ ਤਾਂ ਵੀ ਜਾਪਦਾ ਹੈ ਕਿ ਉਹਨਾਂ ਦੀ ਮਨਸ਼ਾ ਜਥੇਦਾਰੀ ਸੰਸਥਾ ਨੂੰ ਪੰਥਕ ਪ੍ਰਵਾਨਗੀ ਦਿਵਾ ਕੇ Sarbat Khalsa ਦੀ ਪੁਨਰ ਸੁਰਜੀਤੀ ਦੀਆਂ ਸੰਭਾਵਨਾਵਾਂ ਦਾ ਸਦਾ ਲਈ ਭੋਗ ਪਾਉਣਾ ਹੈ। ਉਹਨਾਂ ਅੱਗੇ ਕਿਹਾ ਕਿ ਕਾਰਨ ਹੈ ਕਿ ਅਜਿਹੀ ਸਰਬ ਸਾਂਝੀ ਤੇ ਸੁਤੰਤਰ ਪੰਥਕ ਸੰਸਥਾ ਰਾਹੀਂ ਸਰਕਾਰ ਤੇ ਸੱਤਾਧਾਰੀ Sikh ਆਗੂਆਂ ਲਈ ਮਨਮਰਜ਼ੀ ਦੇ ਫੈਸਲੇ ਕਰਾ ਸਕਣੇ ਅਸੰਭਵ ਹਨ। ਗਿਆਨੀ ਜਗਤਾਰ ਸਿੰਘ ਜਾਚਕ ਹੁਰਾਂ ਨੇ ਆਪਣੇ ਵਿਚਾਰਾਂ ਦੀ ਪੁਸ਼ਟੀ ਪੱਖੋਂ ਸ਼੍ਰੋਮਣੀ ਕਮੇਟੀ ਦੇ ਸਾਬਕਾ ਸਕੱਤਰ ਡਾਕਟਰ ਰੂਪ ਸਿੰਘ ਦੀ ਪੁਸਤਕ ਹੁਕਮਨਾਮੇ ਆਦੇਸ਼ ਸੰਦੇਸ਼ ਸ੍ਰੀ Akal Takht ਸਾਹਿਬ ਦੇ ਹਵਾਲੇ ਨਾਲ Punjabi University Patiala ਦੇ retired professor doctor Balkar Singh ਦਾ ਬਿਆਨ ਇੰਜ ਸਾਂਝਾ ਕੀਤਾ ਹੈ। ਉਹਨਾਂ ਦੱਸਿਆ ਕਿ ਗੁਰਦੁਆਰਾ ਐਕਟ ਵਿੱਚ ਜਥੇਦਾਰੀ ਸੰਸਥਾ ਨੂੰ ਸੁਤੰਤਰ ਰੱਖਣ ਲਈ ਵਿਵਸਥਾ ਪ੍ਰਾਪਤ ਹੈ ਅਤੇ ਐਕਟ ਵਿੱਚ ਪ੍ਰਾਪਤ ਹੈੱਡ ਮਿਨਿਸਟਰ ਸ਼ਬਦ ਮੁੱਖ ਗ੍ਰੰਥੀ ਲਈ ਵਰਤਿਆ ਸਪਸ਼ਟ ਹੈ। ਇਸ ਪਰਥਾਏ ਇੱਕ ਮਤਾ ਹੈ ਜੋ ਮੈਂ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਦੀ ਹੈਸੀਅਤ ਵਿੱਚ ਪੇਸ਼ ਕੀਤਾ ਸੀ, ਜਥੇਦਾਰ ਟੌਹੜਾ ਦੀ ਪ੍ਰਧਾਨਗੀ ਵਿੱਚ ਪਾਸ ਹੋਇਆ ਸੀ। ਅਸਲ ਵਿੱਚ ਇਹ ਸਾਰਾ ਮਸਲਾ ਐਕਟ ਵਿਚਲੇ ਸ਼ਬਦ ਹੈੱਡ ਮਿਨਿਸਟਰ ਨੂੰ ਜਥੇਦਾਰ ਤਖਤ ਸਾਹਿਬ ਲਈ ਵਰਤ ਲੈਣ ਨਾਲ ਪਿਆ ਹੈ। ਇਹ ਅਕਾਲੀ ਸਿਆਸਤ ਦੀ ਲੋੜ ਸੀ ਅਤੇ ਹੋ ਵੀ ਸਕਦਾ ਹੈ ਇਸ ਨਾਲ ਤਖਤ ਸੰਸਥਾ ਸੁਤੰਤਰ ਨਹੀਂ ਰਹੀ। ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੀ ਨਿਯੁਕਤੀ ਨੂੰ ਕਮੇਟੀ ਦੇ ਲਾਗੂ ਹੁੰਦੇ ਸੇਵਾ ਨਿਯਮਾਂ ਤੋਂ ਮੁਕਤ ਰੱਖਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਇਸ ਨੂੰ ਲਾਗੂ ਪ੍ਰਬੰਧ ਅਧੀਨ ਸੁਤੰਤਰ ਰੱਖ ਸਕਣਾ ਸੰਭਵ ਨਹੀਂ ਹੈ। ਨਤੀਜਾ ਸਭ ਦੇ ਸਾਹਮਣੇ ਹੈ। ਕਿਸੇ ਵੀ ਜਥੇਦਾਰ ਲਈ ਸਿਆਸਤਦਾਨਾਂ ਨਾਲ ਗੱਠਜੋੜ ਦਾ ਹਿੱਸਾ ਹੋਏ ਬਿਨਾਂ ਜਥੇਦਾਰੀ ਕਰ ਸਕਣਾ ਮੁਸ਼ਕਿਲ ਹੋ ਗਿਆ ਹੈ। ਇਸੇ ਲਈ ਉੱਨੀ ਸੌ ਪੱਚੀ ਤੋਂ ਬਾਅਦ ਕੀਤੇ ਗਏ ਹੁਕਮਨਾਮੇ ਤਨਖਾਹ ਲਾਉਣ ਜਾਂ ਬਰੀ ਕਰਨ ਵਰਗੇ ਸੰਸਥਾਈ ਫੈਸਲਿਆਂ ਵਾਂਗ ਲੱਗਣ ਲੱਗ ਗਏ ਹਨ। ਇਹਨਾਂ ਨੂੰ ਮੰਨਣ ਦੀ ਪੰਥਕ ਪਾਬੰਦੀ ਕਮਜ਼ੋਰ ਪੈ ਗਈ ਹੈ ਅਤੇ ਸਹੂਲਤ ਮੁਤਾਬਕ ਮੰਨਣ ਜਾਂ ਨਾ ਮੰਨਣ ਦੀ ਸਿਆਸਤ ਦਾ ਬੋਲਬਾਲਾ ਹੋ ਗਿਆ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।